ਦੋ ਅਕਤੂਬਰ ਗਾਂਧੀ ਜਯੰਤੀ ਮੌਕੇ ਸਵੱਛ ਮੁਕਤਸਰ ਅਭਿਆਨ ਐਨਜੀਓ ਵੱਲੋਂ ਨਗਰ ਕੌਂਸਲ ਦੇ ਸਹਿਯੋਗ ਨਾਲ ਸ਼ਹਿਰ ਵਿੱਚ ਸਫਾਈ ਅਭਿਆਨ ਚਲਾਇਆ ਗਿਆ। ਇਸ ਸਫਾਈ ਅਭਿਆਨ ਦੀ ਸ਼ੁਰੂਆਤ ਨਗਰ ਕੌਂਸਲ ਦੇ ਪ੍ਰਧਾਨ ਕ੍ਰਿਸ਼ਨ ਕੁਮਾਰ ਸ਼ਮੀ ਵੱਲੋਂ ਕੀਤੀ ਗਈ। ਇਸ ਮੌਕੇ ਉਹਨਾਂ ਦੁਕਾਨਦਾਰਾਂ ਨੂੰ ਅਪੀਲ ਕੀਤੀ ਹੈ ਕਿ ਦੁਕਾਨਦਾਰ ਆਪਣੀ ਦੁਕਾਨਾਂ ਦੇ ਬਾਹਰ ਕੂੜਾਦਾਨ ਲਗਾਉਣ ਅਤੇ ਸਫਾਈ ਕਰਕੇ ਕੂੜੇ ਵਿੱਚ ਪਾਉਣ।
ਬਹੁਤ ਹੀ ਦੋ ਇਤਿਹਾਸਕ ਜੋ ਸ਼ਖਸੀਅਤਾਂ ਨੇ, ਉਹਨਾਂ ਦੀ ਜਯੰਤੀ ਤੇ ਆਦਰਨੀय ਮਹਾਤਮਾ ਗਾਂਧੀ ਜੀ, ਲਾਲ ਬਹਾਦਰ ਸ਼ਾਸਤਰੀ ਜੀ ਔਰ ਸ਼ਿਵ ਸ਼ੰਕਰ ਇਤਿਹਾਸਕ ਜੋ ਸ਼ਿਵ ਸ਼ੰਕਰ ਦਾ ਮੰਦਿਰ ਹੈਗਾ ਕੋਟਗੜ੍ਹ ਤੇ, ਇਤਿਹਾਸਕ ਜਗ੍ਹਾ ਤੇ, ਔਰ ਪੂਰੀ ਸਮੁੱਚੀ ਟੀਮ ਜੋ ਸਵੱਛ ਮੁਕਤਸਰ ਅਭਿਆਨ ਜਿਹਨੇ ਚਲਾਇਆ ਹੈ, ਆ ਸਾਰੇ ਸੰਸਥਾ ਵਾਲੇ ਨਾਲ ਖੜੇ ਆ ਜੀ। ਪਿਆਰੇ ਲਾਲ ਜੀ ਖੜੇ ਆ, ਵਿਜੇ ਜੀ ਖੜੇ ਆ, ਨਾਲ ਨਾਲ ਦੂਜੇ ਸਾਥੀ ਵੀ ਖੜੇ ਆ ਸਾਰੇ, ਠਾਕਰ ਜੀ ਔਰ ਜਿੰਨੇ ਵੀ ਸਾਰੇ ਇਹ ਬੜਾ ਵਧੀਆ ਕੰਮ ਕਰ ਰਹੇ ਆ। ਇਹਨਾਂ ਨੇ ਕਰੋਨਾ ਵਿੱਚ ਵੀ ਔਰ ਹਰ ਗਰੀਬ ਦੀ ਮਦਦ ਵੀ ਕੀਤੀ ਆ। ਇਹ ਬੜੀ ਦੇਰ ਦੀ ਸੇਵਾ ਕਰਦੇ ਨੇ। ਮੈਂ ਇਹਨਾਂ ਦਾ ਰਿਣੀ ਆ, ਇਹਨਾਂ ਦਾ ਕਰਜ਼ ਨਹੀਂ ਚੁਕਾ ਸਕਦਾ। ਅੱਜ ਜੋ ਅਭਿਆਨ ਸ਼ੁਰੂ ਕਰਾਇਆ ਇਹਨਾਂ ਨੇ, ਅਸੀਂ ਇਹ ਅਭਿਆਨ ਸ਼ੁਰੂ ਰੱਖਾਂਗੇ ਔਰ ਅਸ- ਹੋ ਸਕਦਾ ਹੀ ਦੋ ਮਹੀਨੇ ਡੇਢ ਮਹੀਨੇ ਦੇ ਅੰਦਰ ਅੰਦਰ ਸਾਡੇ ਸਫਾਈ ਕਰਮਚਾਰੀ ਔਰ ਰਾਤ ਲੱਗ ਰਹੇ, ਅਸੀਂ ਅਸੀਂ ਰਾਤ ਦਾ ਵੀ ਅਭਿਆਨ ਸ਼ੁਰੂ ਕਰਾਂਗੇ। ਔਰ ਮੁਕਤਸਰ ਦੇ ਵਿੱਚ ਇੱਕ ਸੋਲਿਡ ਵੇਸਟ ਮਸ਼ੀਨ ਅਸੀਂ ਮਨਜ਼ੂਰ ਕਰਾਈ ਆ, ਉਹ ਸਾਨੂੰ ਅਗਲੇ ਹਫਤੇ ਸੈਂਕਸ਼ਨ ਮਿਲ ਜੂਗੀ ਤੇ ਦੋ ਮਹੀਨੇ ਉਹਦੇ ਪਟੀਸ਼ਨ ਤੇ ਲੱਗੂਗਾ, ਟੈਂਡਰ ਲੱਗੂਗਾ। ਉਸ ਤੋਂ ਬਾਅਦ ਜਦੋਂ ਉਹ ਸ਼ੁਰੂ ਹੋ ਗਈ ਤੇ ਅਸੀਂ ਮੁਕਤਸਰ ਦੇ ਵਿੱਚ ਜਿੰਨਾ ਵੀ ਕੂੜਾ ਨਾ ਪੰਜ ਚਾਰ ਮਹੀਨਿਆਂ 'ਚ ਸਾਰਾ ਖਤਮ ਕਰ ਦਾਂਗੇ। ਸਿਰਫ ਇੱਕ ਮਹੀਨੇ ਦਾ ਕੂੜਾ ਰਹੂ ਉੱਥੇ, ਜਿਹੜਾ ਡੰਪ ਸਾਡਾ ਹੈਗਾ ਉੱਥੇ। ਸਫਾਈ ਮੁਕਤਸਰ ਵਿੱਚ ਪੂਰੀ ਦੀ ਪੂਰੀ ਰੱਖਾਂਗੇ। ਇਹ ਸਾਡੇ ਜੋ ਮੁੱਖ ਮੰਤਰੀ ਸਾਹਿਬ ਨੇ ਔਰ ਰਾਜਾ ਵੜਿੰਗ ਜੀ ਦਾ ਹੀ ਹੁਕਮ ਆ ਕਿ ਸਫਾਈ ਔਰ ਲਾਈਟਾਂ ਦਾ ਮੁਕਤਸਰ ਵਿੱਚ ਧਿਆਨ ਰੱਖਿਆ ਜਾਵੇ। ਇਹ ਅਸੀਂ ਉਸ ਅਭਿਆਨ ਨੂੰ ਚੱਲਦੀ ਹੋਈ ਸ਼ੁਰੂ।
ਦੋ ਅਕਤੂਬਰ ਅਤੇ ਲਾਲ ਬਹਾਦਰ ਸ਼ਾਸਤਰੀ ਦੇ ਜਨਮ ਦਿਨ ਦੀ ਖੁਸ਼ੀ ਤੇ ਸਵੱਛ ਜਨ ਐਨਜੀਓ ਵੱਲੋਂ ਪ੍ਰੋਗਰਾਮ ਜਿਵੇਂ ਕਿ ਪਿਛਲੇ ਦੋ ਸਾਲਾਂ ਤੋਂ ਚੱਲ ਰਿਹਾ ਹੈ। ਅਸੀਂ ਅੱਜ ਸ਼ਮੀ ਤੇਰੀਆ ਜੀ ਪ੍ਰਧਾਨ ਅਤੇ ਉਹਨਾਂ ਦੇ ਸਾਥੀਆਂ ਨਾਲ ਸਮੇਤ ਸਾਰੀ ਟੀਮ ਮਿਊਨਿਸਪਲ ਕਮੇਟੀ ਦੀ ਆ ਕੇ ਸਾਡੇ ਨਾਲ ਸਹਿਯੋਗ ਦੇ ਰਹੇ ਹਨ। ਉੱਥੇ ਮੈਂ ਸਾਰੇ ਦੁਕਾਨਦਾਰ ਭਰਾਵਾਂ ਨੂੰ ਵੀ ਹੱਥ ਜੋੜ ਕੇ ਨਿਰਮਲਤਾ ਸਾਥ ਬੇਨਤੀ ਕਰਦਾ ਹਾਂ ਕਿ ਉਹ ਸਾਡਾ ਸਾਥ ਦੇਣ, ਆਪਦੀਆਂ ਦੁਕਾਨਾਂ ਦੇ ਮੂਹਰੇ ਆਪਣਾ ਡਸਟਬਿਨ ਰੱਖਣ, ਉਹਨਾਂ ਵਿੱਚ ਕੂੜਾ ਪਾਉਣ, ਸੜਕ ਦੇ ਉੱਤੇ ਕੂੜਾ ਨਾ ਸੁੱਟਣ। ਅਗਰ ਜੇ ਕੋਈ ਕੂੜਾ ਸੁੱਟਦਾ ਫੜਿਆ ਜਾਂਦਾ ਹੈ ਤਾਂ ਪ੍ਰਸ਼ਾਸਨ ਉਹਨਾਂ ਦਾ ਚਲਾਨ ਕਰ ਦਿੰਦਾ ਹੈ, ਤਾਂ ਸਾਡੀ ਉਸ ਦੇ ਵਿੱਚ ਕੋਈ ਵੀ ਜ਼ਿੰਮੇਵਾਰੀ ਨਾ ਹੋਵੇਗੀ, ਨਾ ਹੀ ਅਸੀਂ ਕੋਈ ਉਹਨਾਂ ਦੀ ਸਿਫਾਰਸ਼ ਕਰਾਂਗੇ। ਸੋ ਵਾਰ-ਵਾਰ ਅਸੀਂ ਬੇਨਤੀ ਕਰਦੇ ਹਾਂ, ਜੋ ਸ਼ਮੀ ਜੀ ਨੇ ਕਿਹਾ ਇਹ ਪੂਰਾ ਕਰਕੇ ਵਿਖਾਉਣਗੇ। ਅਸੀਂ ਇਹਨਾਂ ਦਾ ਪੂਰਾ, ਸਾਡੀ ਟੀਮ ਹੈ ਜਿਹੜੀ ਸਵੱਛ ਜਨ ਐਨਜੀਓ, ਜਿਵੇਂ ਕਿ ਦੀਪਕ ਗਰਗ ਸਾਡਾ ਸਾਰਾ ਦਿਨ ਇਸੇ ਕੰਮ ਤੇ ਲੱਗਿਆ ਰਹਿੰਦਾ। ਜਿਵੇਂ ਕਰੋਨਾ ਮਾਰੀ ਦੇ ਮਹਾਮਾਰੀ ਦੇ ਕੈਂਪਾਂ ਵਿੱਚ ਕੈਂਪ ਲਵਾ ਕੇ, ਟੀਕਾਕਰਨ ਕੈਂਪ ਲਵਾ ਕੇ ਅਸੀਂ ਪਬਲਿਕ ਦਾ ਸਹਿਯੋਗ ਦੇ ਰਹੇ ਹਾਂ। ਪਬਲਿਕ ਤੋਂ ਵੀ ਆਸ ਕਰਦੇ ਹਾਂ ਕਿ ਉਹ ਸਾਡੇ ਵੱਲ ਪੂਰਾ ਧਿਆਨ ਦੇਣ ਅਤੇ ਆਪ ਦੇ ਆਪ ਹੀ ਆ ਕੇ ਟੀਕਾਕਰਨ ਕੈਂਪ ਮੰਦਰ ਵਿੱਚ ਰੋਜ਼ ਲੱਗਦਾ ਹੈ ਕਰਵਾਉਣ। ਧੰਨਵਾਦ।
ਐਸਐਮਜ਼ੈਡ ਪੰਜਾਬ ਦੇ ਲਈ ਸ੍ਰੀ ਮੁਕਤਸਰ ਸਾਹਿਬ ਤੋਂ ਅਨਮੋਲ ਸਿੰਘ ਦੀ report.
For latest updates, like and follow our Facebook page S M Z News and don't forget to subscribe our YouTube channel and press the bell icon.